ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਮੱਝਾਂ ਤੇ ਇੱਕ ਗਾਂ। ਇੱਕ ਮੱਝ ਹੱਲੇ ਆਉਂਦੀ ਆ ਵੀ ਹੁਣੇ ਪਹੁੰਚ ਜਾਣੀ ਆ। ਤੇ ਇੱਕ ਅੱਜ ਤੋਂ ਹੌਲੇ ਭਾਈ ਤੁਹਾਨੂੰ ਇੱਕ ਆਹ ਨੀਲੀ ਦੀ ਮੱਝ ਤੁਹਾਨੂੰ ਦਿਖਾਵਾਂਗੇ, ਮਗਰ ਇਹਦੇ ਕੱਟੀ ਆ।
ਇਹ ਦੋ ਹੀ ਲਾ ਲਓ ਤੁਸੀਂ, ਕੱਟੀ ਵੀ ਇਹਦੇ ਜਿੱਡੀ ਲਾ ਲਓ।
ਠੀਕ ਹੈ, ਉਹ ਥੋੜਾ ਉੱਚਾ ਬੱਚਾ ਹੈ ਤੇ ਪਲੀ ਪਲੋਸੀ ਕੱਟੀ ਆ।
ਉੱਚਾ ਬੱਚਾ। ਹਾਂਜੀ।
ਤੇ ਇੱਕ ਆ ਤੁਹਾਨੂੰ ਵੈੜ ਤੁਹਾਨੂੰ ਦਿਖਾਉਣੀ ਕਾਫੀ ਖੂਬਸੂਰਤ, ਜਿਹੜੀ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ। ਇਹ ਆ ਵੀ ਵੈੜ ਘਰੇ ਸੋਹਣੀ ਰੱਖਣੀ ਆ ਤੇ ਪੈਸੇ ਘੱਟ ਖਰਚਣੇ ਆ, ਉਹਨਾਂ ਵੀਰਾਂ ਵਾਸਤੇ ਆ। ਤੇ ਬਾਕੀ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਖੜੋ। ਤੇ ਜਿਹੜੀ ਨਹੀਂ ਕੋਈ ਵੀਰ, ਜਿਹੜਾ ਕੋਈ ਵੀਰ ਨਹੀਂ ਆ ਸਕਦਾ ਤੇ ਉਹ ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਸਭ ਵਧੀਆ। ਆ ਹੀ ਗਈ ਆ ਵੀ ਮੱਝ?
ਹਾਂਜੀ, ਆ ਹੀ ਗਈ ਜੇ ਮੱਝ, ਇਹ ਹੁਣੇ ਚੋ ਕੇ ਲਿਆਂਦੀ ਜੇ ਪਾਸ ਕਰਕੇ।
ਆਹ ਦੇਖ ਸਕਦੇ ਅਜੇ ਹੁਣੇ ਆ ਦੇਖ ਸਕਦੇ ਜੀ, ਆ
ਹਾਂਜੀ
ਤੋੜ ਕੇ ਲੈਣ ਤੀ ਲਾਗੋਂ ਹੀ ਲਈ ਆ।
ਹਾਂਜੀ, ਮੱਝ ਬੜੀ ਤਕੜੀ ਜੇ, ਵੇਖ ਲਓ।
ਚੰਗੇ ਕੱਦ ਕਾਠ 'ਚ। ਚਲੋ ਇਹ ਵੀ ਤੁਹਾਨੂੰ ਦਿਖਾ ਦਿਆਂਗੇ ਹੁਣੇ।
ਹਾਂਜੀ
ਚਲੋ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਵੀਰ, ਰੋਸ਼ਨਦੀਪ ਸਿੰਘ ਨਾਂ ਜੇ ਆਪਣਾ, ਪਿੰਡ ਸੁਲਤਾਨਵਿੰਡ ਜੇ, ਪੱਤੀ ਮਰਸੂਲ ਦੇ ਜੇ ਘਰ ਜੇ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸੱਤ ਸੱਤ ਇੱਕ ਸੱਤ ਦੋ ਇੱਕ ਇੱਕ ਅੱਠ ਤਿੰਨ ਨੌ ਨੰਬਰ ਜੇ ਆਪਣਾ।
ਠੀਕ ਹੈ। ਤੇ ਪਹਿਲਾਂ ਵੈੜ ਹੀ ਵਿਖਾ ਦਈਏ?
ਹਾਂਜੀ, ਵੈੜ ਵਿਖਾ ਦਿਓ ਚਲੋ।
ਚਲੋ ਪਹਿਲਾਂ ਵੈੜ ਵਿਖਾ ਦਈਏ। ਆਹ ਦੇਖ ਸਕਦੇ ਫਿਕਸ ਜੇ ਬਹਾਨੇ ਦੀ ਆ। ਸੂਆ ਪਹਿਲਾਂ ਹੀ ਜਾਪਦਾ ਜੇ।
ਹਾਂਜੀ, ਪਹਿਲਾਂ ਇਹਦੇ ਮੂੰਹੋਂ ਖੀਰੀ ਦੋਂਦੀ ਜੇ ਜੇ ਭਾਜੀ।
ਅੱਛਾ, ਦੋ ਦੰਦ ਆ ਜਿਹੜੀ।
ਹਾਂਜੀ, ਦੋ ਦੰਦ।
ਠੀਕ ਹੈ। ਤੇ ਹੈਗੀ ਬੱਚੇ ਤੋਂ ਬਿਨਾਂ ਹੈ ਹਨਾ?
ਹਾਂਜੀ, ਬੱਚੇ ਤੋਂ ਬਿਨਾਂ।
ਇਹ ਆ ਵੀ ਉਹ ਵੀਰ ਵਾਸਤੇ ਆ ਜਿਹਨੇ ਘਰੇ ਗਾਂ ਤਿਆਰ ਕਰਨੀ ਤੇ ਇੱਕ ਘਰੇ ਸੋਹਣੀ ਵੈੜ ਰੱਖਣੀ ਆ।
ਜਿਹਨੇ ਮਤਲਬ ਵੀ ਅਗਲੀ ਵਾਰੀ ਤਿਆਰ ਕਰਨੀ ਹੈ ਬੱਚੀ। ਹਾਂਜੀ ਹਾਂਜੀ।
ਦੁੱਧ ਕਿੰਨਾ ਹੋਣਾ ਇਹਦੇ ਕੋਲ
ਦੁੱਧ ਵੀਰ ਜੀ ਨੌ ਕਿਲੋ ਠੰਡਾ ਦੁੱਧ ਜੇ, ਐਵੇਂ ਬਾਰਾਂ ਤੇਰਾਂ ਨਹੀਂ ਜੇ ਕਹਿਣਾ ਆਪਾਂ।
ਹੈਗਾ? ਪੱਕਾ ਦੁੱਧ ਨੌ ਲੀਟਰ?
ਹਾਂਜੀ ਹਾਂਜੀ, ਪੱਕਾ ਜੇ। ਚਵਾਈ ਹੋਣ ਵਾਲੀ ਜੇ ਹੁਣ, ਤੁਹਾਨੂੰ ਪਤਾ ਸਵੇਰੇ ਸਵੇਰੇ ਵੀਡੀਓ ਪਾਉਂਦੇ ਆ।
ਹਾਂ, ਜੇ ਸਵੇਰੋਂ ਸਵੇਰ ਦਾ ਹੀ ਟਾਈਮ ਆ।
ਹਾਂਜੀ,
ਇਹਨਾਂ ਤੋਂ ਪਸ਼ੂਆਂ ਦੀ ਚਵਾਈ ਹੋਣ ਵਾਲੀ ਆ ਤੇ ਉਹਦੀ ਹੋਈ ਆ, ਉਹਦੀ ਹੋਈ ਆ।
ਉਹਦੀ ਹੁਣੇ ਕਰਕੇ ਲਿਆਂਦੀ ਜੇ ਮੱਝ ਦੀ।
ਚਲੋ ਫਿਰ ਇਹਨੂੰ ਤੋਰੋ ਇੱਕ ਵਾਰੀ।
ਤੋੜ ਦੇ ਥੋੜੇ।
ਬਾਕੀ ਮੀਂਹ ਵੀ ਪੈਣ ਦਿਆ ਅੱਜ ਸਵੇਰ ਦਾ ਹੀ।
ਬਾਕੀ ਠੰਡੀ ਠੁੰਡੀ ਬੜੀ ਗਾਏ, ਡਰ ਕੇ ਜੇ ਮਾੜੀ ਜੀ ਉਤਰਦੀ ਜੇ।
ਹੁਣੇ ਜਦੋਂ ਛਾਲ ਮਾਰੀ ਮਾਸਾ ਇਹਦਾ ਪੈਰ ਟੋਏ 'ਚ ਪੈ ਗਿਆ। ਦੰਦ ਵਿਖਾ ਦਈਏ ਇਹਦੇ?
ਦੰਦ ਵਿਖਾ ਦੇ।
ਰੁਕ ਕੇ।
ਕੰਨੀ ਵਾਲੀਆਂ ਮਤਲਬ ਵੀ ਇਹ ਪੁੱਟੀਆਂ ਜੇ ਚੋਗੀ ਦੀਆਂ।
ਦੋਂਦੀ ਤੋਂ ਚੋਗੀ ਹੋਣ ਦੀ ਜਿਹੜੀ।
ਹਾਂਜੀ, ਮਾੜੀ ਜਿਹੀਆਂ ਪੁੱਟੀਆਂ ਕੰਨੀ।
ਠੀਕ। ਬਾਕੀ ਇਹ ਆ ਵੀ ਹੈ ਵੈੜ ਸੋਹਣੇ ਰੰਗ ਰੂਪ ਦੀ ਆ।
ਉਹ ਮਾੜੀ ਜਿਹੀ ਉਤਰਨ ਲੱਗਾ ਗਿੱਟੇ ਦੇ ਸੱਟ ਲੱਗ ਗਈ। ਉਦਾਂ ਆਪਣੇ ਕੋਲ ਵੀਡੀਓ ਹੈਗੀ ਨਹੀਂ ਤੁਰਦੀ ਦੀ, ਉਹ ਪਾ ਦਾਂਗੇ ਜੇ ਕਿਸੇ ਨੂੰ।
ਹੁਣ ਇਹ ਆ ਜਦੋਂ ਇੱਥੋਂ ਉਤਰੀ ਆ।
ਬਾਕੀ ਇਹ ਆ ਵੀ ਹੈਗੀ ਸੋਹਣੇ ਰੰਗ ਰੂਪ ਦੀ ਆ ਤੇ ਗਾਂ ਵੀ ਸਾਂਭਣ ਵਾਲੀ ਆ, ਗਾਂ ਤਿਆਰ ਕਰਨ ਵਾਲੀ ਆ।
ਹਾਂਜੀ,
ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਵੇਖ ਲਓ ਜਿੰਨਾ ਕਹੋਗੇ ਰੱਖਦਾ ਸੀ ਜਾਇਜ਼ ਜਾਇਜ਼।
ਜੇ ਅੱਜ ਹੀ ਗੱਲ ਕਰ ਦਈਏ।
ਪੈਂਤੀ ਹਜ਼ਾਰ ਦੀ ਦੇ ਦਿਓ, ਪੈਂਤੀ ਹਜ਼ਾਰ ਦੀ ਦੇ ਦਿਓ।
ਹਾਂਜੀ, ਨਹੀਂ ਵਿੱਚੋਂ ਕਰੀਏ ਮਾਨਤਾ ਨਾ।
ਪੰਜ ਹਜ਼ਾਰ ਛੋਟ ਕਰਦਾ ਵੀ ਪੂਰੇ ਤੀਹ ਹਜ਼ਾਰ ਦੀ ਦੇ ਦਾਂਗੇ। ਹੁਣ ਖੁਸ਼ੀ ਨਾਲ ਛੋਟ ਕਰਨੀ ਆਪਾਂ, ਤੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਪੂਰੇ ਤੀਹ ਹਜ਼ਾਰ ਦੀ। ਠੀਕ ਹੈ।
ਇਹਨੇ ਦੀ ਵੱਛੀ ਵੇਚ ਜਾਂਦੀ ਤੁਹਾਨੂੰ ਪਤਾ ਅਨਸਰ।
ਹਾਂਜੀ ਹਾਂਜੀ, ਤੀਹ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਗੁਲਾਬੀ ਰੰਗ ਦਾ ਥਣ ਆ, ਕਾਫੀ ਖੂਬਸੂਰਤ ਹੈ।
ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਤੇ ਹੁਣ ਆ ਨੀਲੀ ਦੀ ਮੱਝ ਦਿਖਾਉਣੀ, ਇਹਦੇ ਮਗਰ ਕੱਟੀ ਆ, ਉੱਚਾ ਬੱਚਾ ਆ ਥੋੜਾ। ਕਿੰਨਾ ਦੁੱਧ ਇਹਦੇ ਕੋਲ ਤਿਆਰ?
ਇਹਦੇ ਤਾਂ ਵੀਰ ਜੀ ਸੱਤ ਕਿਲੋ ਠੰਡਾ ਦੁੱਧ ਹੈਗਾ ਜੇ। ਇਹ ਨਾ ਦੱਸਾਂ ਕਿ ਦੋ ਨੰਬਰ 'ਚ ਦੇਣ ਲੱਗਾ ਸੀ ਕੋਈ ਕੱਟੀ ਸਮੇਤ ਹੀ, ਤੇ ਆਪਾਂ ਫਿਰ ਉਹਨੂੰ ਉੱਥੇ ਦੋ ਨੰਬਰ ਵਾਲੇ ਨੂੰ ਲੈ ਲਈ ਤੇ ਨਫਾ ਦੇ ਕੇ ਲਿਆਂਦੀ ਮੱਝ।
ਅੱਛਾ,
ਐਡੀ ਚੰਗੀ ਮੱਝ ਕੋਈ ਵਢਾਉਣ ਲੱਗਾ ਸੀ, ਮਗਰ ਕੱਟੀ ਵੀ ਦੇ ਦੇਣ ਲੱਗਾ, ਜਾਨ ਹੀ ਬਚਾਈ ਆਪਾਂ।
ਇਹ ਵੀ ਇਹਦੀ ਜਾਨ ਹੀ ਬਚਾਈ ਹੈ।
ਇਹ ਚੋਂ ਨਫਾ ਨਹੀਂ ਲੈਣਾ, ਇਹ ਸਾਵੇਂ ਕਰਕੇ ਦੇ ਦੇਣੀ ਆ।
ਅੱਛਾ, ਇਹ ਆ ਵੀ ਉਸ ਤਰ੍ਹਾਂ ਕੱਦ ਵਜਨ ਚ ਚੰਗੀ ਆ।
ਹਾਂਜੀ ਹਾਂਜੀ, ਵੀ ਕਿਸੇ ਦੇ ਘਰ ਜਾ ਕੇ ਵੇਖੋ ਹੁਣ ਕੱਟੀ ਵੀ ਉਹ ਜੇ ਕਿੱਡੀ ਹੁੰਦੀ ਜੇ, ਇਹ ਵੀ ਵਢਾ ਦੇਣੀ ਕੱਲ ਨੂੰ ਕਿਤੇ ਸੂਆ ਉਹਦਾ ਵੀ ਕੋਈ ਪੀਊਗਾ।
ਕੱਟੀ ਵੀ ਤੁਹਾਨੂੰ ਹੁਣੇ ਦਿਖਾਉਂਦੇ ਆ।
ਹਾਂਜੀ,
ਚਲੋ ਇੱਕ ਵਾਰੀ ਤੋਰੋ ਇਹਨੂੰ। ਆਹ ਕੱਟੀ ਜਿਹੜੀ ਪਲੀ ਪਲੋਸੀ ਕੱਟੀ ਆ, ਕੱਟੀ ਵੀ ਛੇਤੀ ਤਿਆਰ ਹੋ ਜਾਣੀ ਆ। ਕੱਟੀ ਦੀ ਹਾਈਟ ਲੈਂਥ ਚੰਗੀ ਆ, ਕਾਲੀ ਆ ਕੱਟੀ ਉਸ ਤਰ੍ਹਾਂ ਨਾ ਦੇਖ ਸਕਦੇ। ਚਲੋ ਲੈ ਜਾ। ਸੱਤ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਲੋਕੀ ਚੰਗੇ ਭਲੇ ਪਸ਼ੂ ਵੀ ਦੋ ਨੰਬਰ 'ਚ ਦਈ ਜਾਂਦੇ। ਇੱਕ ਵਾਰੀ ਫੇਰ ਲਿਆ ਵੀਰ ਜੀ, ਚੰਗੀ ਤਰ੍ਹਾਂ ਦਿਖਾ ਦਈਏ। ਬਾਕੀ ਥਣ ਵੀ ਚੰਗਾ ਲੱਗਾ ਵਾ।
ਬਾਕੀ ਕੋਈ ਸਾਂਭ ਕਰੂਗਾ ਵੀਰ ਜੀ ਦੁੱਧੋਂ ਤੁਰ ਪੂਗੀ।
ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਜੇ ਇਹ ਆ ਵੀ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ, ਮੀਂਹ ਪੈਣ ਦਿਆ ਅੱਜ। ਲੈ ਜਾ।
ਨਾਲੇ ਪਿਓਰ ਨੀਲੀ ਮੱਝ ਹੈ, ਚਿੱਟੀ ਅੱਖ ਦੀ,
ਮਿਲਦੀ ਕੱਟੀ ਤੇ ਜੀ, ਮਿਲਦੀ ਕੱਟੀ ਤੇ ਹੀ ਆ।
ਕੱਟੀ ਤੇ ਮਿਲਦੀ ਜੇ।
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਵੀਰ ਜੀ ਹਾਂ ਨਾ ਦੇ ਦਈਏ ਬਾਹਠ ਹਜ਼ਾਰ ਦੀ, ਮਗਰ ਕੱਟੀ ਵੀ ਤੁਹਾਨੂੰ ਪਤਾ ਦਸ ਪੰਦਰਾਂ ਹਜ਼ਾਰ ਦੀ ਹੈ।
ਕਰ ਦਈਏ ਛੋਟ ਛਾੜ।
ਚਲ ਦੋ ਹਜ਼ਾਰ ਛੋਟ ਕਰ ਦਾਂਗੇ ਹੁਣ, ਫਿਰ ਛੋਟ ਹੀ ਹੋਣੀ ਜੇ, ਮਤਲਬ ਉਹ ਵੀ ਸੌ ਦੋ ਸੌ ਇੰਨੀ ਜੀ ਮਾਨਤਾਨ।
ਤੁਸੀਂ ਆਪੇ ਤਾਂ ਪਹਿਲਾਂ ਕਿਹਾ ਸੀ ਜਿੰਨੇ ਦੀ ਆਈ ਓਨੇ ਦੀ ਦੇਣੀ ਹੈ।
ਤੇ ਉਹਦੇ ਆਪਾਂ ਤੁਹਾਨੂੰ ਪਤਾ ਮੁੜ ਕੇ ਜੇ ਓਨੇ ਦੀ ਕਹਿ ਤਾ ਤੇ ਲੋਕਾਂ ਨੇ ਆਪਾਂ ਨੂੰ ਘਾਟਾ ਪਾ ਦੇਣਾ ਏ।
ਨਹੀਂ, ਓਨੇ ਦੀ ਬਿਲਕੁਲ ਜੈਸ ਨੂੰ ਅਠਵੰਜਾ ਹਜ਼ਾਰ ਦੀ ਪੂਰੀ ਦੀ ਦਈਏ ਹੁਣ।
ਚਲ ਦੋ ਘੱਟ ਸੱਠ ਹਜ਼ਾਰ ਦੀ ਦੇ ਦਾਂਗੇ ਹੁਣ। ਹਾਂਜੀ ਹਾਂਜੀ, ਅਠਵੰਜਾ ਹਜ਼ਾਰ ਦੀ ਵਿੱਚ ਬਾਰਾਂ ਤੇਰਾਂ ਹਜ਼ਾਰ ਦੀ ਕੱਟੀ ਜੇ, ਆਪੇ ਲਾ ਲਓ ਹਿਸਾਬ, ਰੇਟ ਉਹ ਹੋ ਗਿਆ ਜੇ ਹੁਣ।
ਹਾਂਜੀ ਹਾਂਜੀ।
ਹਾਂਜੀ ਹਾਂ, ਨਾਲ ਆਪਾਂ ਛੇ ਸੱਤ ਕਿਲੋ ਦੁੱਧ ਵੀ ਦੇਣਾ ਜੇ ਹੁਣ।
ਮਗਰ ਕੱਟੀ ਭਲੀ ਪਲੋਸੀ ਆ, ਕੱਦ ਕਾਠ। ਹਾਂਜੀ ਹਾਂਜੀ। ਤੇ ਹੁਣ ਆ ਮੱਝ ਜਿਹੜੀ,
ਤੇ ਇਹ ਵੀ ਜੇ ਕੱਲ ਆਪਾਂ ਨਵੇਂ ਦੁੱਧ ਝੋਟੇ ਕੋ ਕਰਾ ਵੀ ਦਿੱਤੀ ਜੇ ਬੁੱਲੀ, ਬਾਕੀ ਅਗਲੇ ਦੀ ਕਿਸਮਤ ਜੇ ਹੁਣ।
ਠੀਕ ਹੈ ਜੀ।
ਹਾਂਜੀ,
ਤੇ ਆ ਜਿਹੜੀ ਮੱਝ ਤੇ ਚੰਗੇ ਕੱਦ ਕਾਠ ਚ
ਇਹ ਹੁਣੇ ਮੱਝ ਲਿਆਂਦੀ ਜੇ, ਮੱਝ ਵੇਖ ਲਓ ਪੂਰੀ ਭਾਰੀ ਜੇ, ਜੇ ਤੇ ਬੱਚਾ ਹੋਵੇ ਤੇ ਡੇਢ ਲੱਖ ਦੀ ਵੇਚਦੀ ਇਹਨੂੰ।
ਪੂਰੀ ਭਾਰੀ ਆ ਮੱਝ ਨਾ। ਹਾਂਜੀ।
ਹਾਂਜੀ,
ਤੇ ਇਹਨਾਂ ਦੇ ਸੱਜਰ ਸੂਈ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਇਹ ਮਤਲਬ ਵੀ ਸੂਈ ਦੋਵਾਂ ਕੁ ਮਹੀਨਿਆਂ ਦੀ ਜੇ, ਇੰਨੇ ਚਿਰ ਦੀ ਨਹੀਂ ਸੂਈ, ਬੱਚਾ ਮਰ ਗਿਆ ਸੀ। ਅੱਜ ਦਿਨ ਪਿੱਛੇ ਮੀਂਹ ਨਹੀਂ ਪਿਆ, ਇਦਾਂ ਆਪਾਂ ਲਾਗੋਂ ਲਈ ਗਵਾਂਢੀਆਂ ਉਹਦੇ।
ਅੱਛਾ। ਹਾਂਜੀ। ਅੱਛਾ।
ਹਾਂਜੀ, ਬੱਚਾ ਇਹਦਾ ਮਰ ਗਿਆ ਸੀ ਤਾਂ ਉਹ ਜੀ ਜੂ ਨਹੀਂ ਲਾਉਣ ਦੀ, ਤੇ ਉਹਨਾਂ ਨੇ ਫਿਰ ਆਂਦੇ ਅਸੀਂ ਦੇ ਦੇਣੀ ਹੁਣ ਮੱਝ।
ਦੁੱਧ ਹੁਣ ਕਿੰਨਾ ਇਹਦੇ ਕੋਲ?
ਹੁਣ ਦੁੱਧ ਵੀ ਜੀ ਨੌ ਕਿਲੋ ਠੰਡਾ ਦੁੱਧ ਜੇ ਇਹਦੇ ਥੱਲੇ।
ਤੋਰੋ ਫਿਰ ਕਰਿਓ।
ਹਾਂਜੀ, ਤੋਰ ਦੇ ਵੇਖੋ ਵੱਡੀ ਮੱਝ, ਮੇਰੇ ਜਿੱਡੀ ਤੇ ਮੱਝ ਹੈ, ਵੇਖ ਲਓ।
ਬਾਕੀ ਪੂਰੀ ਭਾਰੀ ਆ ਮੱਝ, ਵੱਡੀ ਆ ਮੱਝਾਂ ਚ। ਅਜੇ ਆ ਵੀ ਜੇ ਨਵਾਈ ਨਵੂਈ ਵੀ ਨਹੀਂ ਆ, ਜਿਸ ਤਰ੍ਹਾਂ ਪਿੱਛੋਂ ਆਈ ਜੀ ਉਸ ਤਰ੍ਹਾਂ ਹੀ ਆ। ਅਜੇ ਹੁਣੇ ਤੇ ਆਈ, ਪੰਜ ਸੱਤ ਮਿੰਟ ਹੋਏ।
ਉਦਾਂ ਹੀ ਪਾ ਦੀ ਵੀਡੀਓ।
ਨੌ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਇਹਦੀ ਚਵਾਈ ਹੋਈ ਆ।
ਆਪਾਂ ਕਿਲੋ ਖੰਡ ਘੱਟ ਹੀ ਦੱਸਿਆ ਵਾ ਵੀ ਮੁੜ ਕੇ ਤੁਹਾਨੂੰ ਪਤਾ ਕਈ ਵਾਰੀ ਨਵੇਂ ਥਾਂ ਤੇ ਆਣ ਕੇ ਦੁੱਧ ਘਟਾ ਜਾਂਦਾ ਡੰਗਰ।
ਹਾਂਜੀ ਹਾਂਜੀ।
ਉਦਾਂ ਆਪਾਂ ਉੱਥੋਂ ਦਸ ਬਾਰਾਂ ਕਿਲੋ ਦੁੱਧ ਚੋ ਕੇ ਲਿਆਂਦੀ ਮੱਝ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ ਚੰਗੀਆਂ ਵਾ।
ਹਾਂਜੀ,
ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਉਹ ਦੇਖ ਸਕਦੇ ਦੂਰ ਤੋਂ ਆਪਾਂ ਥਾਣੇ ਦੇ ਦੂਰ ਦੂਰ ਜਿਹੜਾ ਥਣ ਆ, ਤੇ ਚੰਗੀ ਮੋਟੀ ਮਿਲਕਵੇਨ ਵੀ ਲੱਗੀ ਆ। ਇਹਦਾ ਮੁੱਲ ਫਿਰ
ਵਿੱਚ ਵੇਖ ਲਓ ਕਿੰਨਾ ਪਾ ਦਈਏ,
ਕਰ ਦੋ ਜੀ ਅੱਜ।
ਦੇ ਦਈਏ ਜੀ ਨੱਬੇ ਹਜ਼ਾਰ ਦੀ, ਵੱਡੀ ਜੇ ਮੱਝ।
ਨਹੀਂ, ਨੱਬੇ ਦੀ ਨਹੀਂ ਜਾਣੀ।
ਜੇ ਬੱਚਾ ਹੁੰਦਾ ਤੇ ਇਹ ਭਾਵੇਂ ਦੋਵਾਂ ਮਹੀਨਿਆਂ ਦਾ ਹੁੰਦਾ, ਮੈਂ ਵੇਚ ਦੇਣੀ ਇੱਕ ਲੱਖ ਵੀਹ ਹਜ਼ਾਰ ਦੀ।
ਅੱਛਾ।
ਵੇਖੋ ਕਿੱਡੀ ਮੱਝ ਹੈ, ਹਾਈਟ ਹੁਈਟ ਵੇਖੋ, ਚੈੱਕ ਕਰੋ, ਇਹ ਦੂਜੇ ਸੂਈ ਜੇ।
ਅੱਛਾ, ਤਾਂ ਵੀ ਕਿੰਨੇ ਦੀ ਦੇ ਦਈਏ?
ਹਾਂਜੀ, ਕਿੰਨੇ ਦੀ ਦੇ ਦਈਏ ਤੁਸੀਂ ਦੱਸ ਦਿਓ ਅੱਜ, ਆਪ ਹੀ ਦੱਸ ਦਿਓ ਤੁਸੀਂ।
ਆਪ ਹੀ ਕਰੋ ਤੁਸੀਂ ਕਿ ਅਸੀਂ ਹੁਣ ਦੱਸੋ ਕੀ ਦੱਸੀਏ, ਆਪਣੇ ਹਿਸਾਬ ਨਾਲ ਕਰ ਦੋ।
ਜਿੰਨੇ ਵੀ ਦਸ ਹਜ਼ਾਰ ਛੋਟ ਕਰ ਦਈਏ।
ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਹਜ਼ਾਰ ਦੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਤੁਹਾਨੂੰ, ਭਾਵੇਂ ਮੱਝ ਵੱਡੀ ਜੇ, ਆਪਾਂ ਦੁੱਧ ਦੋ ਟਾਈਮ ਇੱਕੋ ਦਸ ਕਿਲੋ ਚੁਗ ਲਿਆਂਦਾ, ਆਪਾਂ ਫੇਰ ਵੀ ਅੱਠ ਕਿਲੋ ਦੀ ਗਾਰੰਟੀ ਨਾਲ ਘੱਲ ਦਾਂਗੇ।
ਹਾਂਜੀ।
ਤੇ ਜੇ ਵਧੂਗੀ ਦੁੱਧ ਤੁਹਾਨੂੰ ਪਤਾ ਕਈ ਜੀ ਜੂ ਨਹੀਂ ਲਾਉਂਦਾ ਭਾਈ, ਇਹ ਵੀ ਖੁੱਲਾ ਮਾਨਤਾਨ ਕਰ ਦਾਂਗੇ ਆਪਾਂ, ਫੋਨ ਲਾਵੇ ਕੋਈ।
ਠੀਕ ਹੈ। ਹਾਂਜੀ। ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ। ਠੀਕ ਹੈ ਜੀ। ਬਾਕੀ ਚਲੋ ਇੱਥੇ ਆਓ ਆ।
ਪਚੱਤਰ ਹਜ਼ਾਰ ਦੀ ਜੈਸ ਨੋ ਦੇ ਦਾਂਗੇ, ਗੱਲ ਮੁੱਕੀ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।